ਪਿੰਡ ਦੇ ਬਾਹਰ ਇੱਕ ਬਹੁਤ ਪੁਰਾਣਾ ਕੂਆ ਸੀ। ਬਜ਼ੁਰਗ ਕਹਿੰਦੇ ਸਨ ਕਿ ਰਾਤ ਦੇ 12 ਵੱਜਣ ਤੋਂ ਬਾਅਦ ਜੋ ਵੀ ਉਸ ਵਿੱਚ ਝਾਕਦਾ, ਉਸ ਨੂੰ ਆਪਣਾ ਚਿਹਰਾ ਨਹੀਂ ਦਿਸਦਾ, ਬਲਕਿ ਕਿਸੇ ਅਜਨਬੀ ਦੀ ਰੂਹ ਦਾ ਚਿਹਰਾ। ਹਰਪ੍ਰੀਤ, ਇੱਕ ਜਗਿਆਸੂ ਨੌਜਵਾਨ, ਦੋਸਤਾਂ ਦੇ ਨਾਲ ਇੱਕ ਰਾਤ ਉੱਥੇ ਗਿਆ। ਘੜੀ ਨੇ ਜਦੋਂ ਬਿਲਕੁਲ 12 ਵਜੇ ਉਸਨੇ ਕੂਏ ਵਿੱਚ ਝਾਕਿਆ, ਉਸ ਦਾ ਸਾਹ ਰੁਕ ਗਿਆ। ਪਾਣੀ ਵਿੱਚ ਉਸ ਦਾ ਚਿਹਰਾ ਨਹੀਂ, ਸਗੋਂ ਇੱਕ ਬੁੱਢੀ ਔਰਤ ਦਾ ਚਿਹਰਾ ਸੀ। ਔਰਤ ਦੀਆਂ ਅੱਖਾਂ ਖਾਲੀ ਸਨ ਤੇ ਮੂੰਹ ਤੇ ਖੌਫਨਾਕ ਹਾਸਾ। ਅਚਾਨਕ ਪਾਣੀ ਤੋਂ ਹੱਥ ਨਿਕਲਿਆ ਤੇ ਹਰਪ੍ਰੀਤ ਦੀ ਕਲਾਈ ਫੜ ਲਈ। ਦੋਸਤ ਡਰ ਕੇ ਭੱਜ ਗਏ ਤੇ ਹਰਪ੍ਰੀਤ ਦੀ ਚੀਕ ਰਾਤ ਦੇ ਹਨੇਰੇ ਵਿੱਚ ਗੂੰਜਦੀ ਰਹੀ। ਅਗਲੀ ਸਵੇਰ ਲੋਕਾਂ ਨੂੰ ਕੂਏ ਦੇ ਨੇੜੇ ਸਿਰਫ ਉਸ ਦੀਆਂ ਚੱਪਲਾਂ ਮਿਲੀਆਂ, ਪਰ ਹਰਪ੍ਰੀਤ ਕਦੇ ਨਹੀਂ ਮਿਲਿਆ। ਇਸ ਤੋਂ ਬਾਅਦ ਹਰ ਰਾਤ 12 ਵੱਜਣ ਤੇ ਕੂਏ ਵਿੱਚ ਦੋ ਚਿਹਰੇ ਨਜ਼ਰ ਆਉਣ ਲੱਗੇ, ਇੱਕ ਬੁੱਢੀ ਔਰਤ ਦਾ ਤੇ ਦੂਜਾ ਹਰਪ੍ਰੀਤ ਦਾ। ਦੋਵੇਂ ਚੁੱਪਚਾਪ ਲੋਕਾਂ ਨੂੰ ਤੱਕਦੇ ਤੇ ਹੌਲੇ-ਹੌਲੇ ਹੱਸਦੇ। ਪਿੰਡ ਦੇ ਬਜ਼ੁਰਗਾਂ ਨੇ ਫੈਸਲਾ ਕੀਤਾ ਕਿ ਕੂਏ ਨੂੰ ਮਿੱਟੀ ਨਾਲ ਪੂਰਾ ਭਰ ਦਿੱਤਾ ਜਾਵੇ ਤਾਂ ਜੋ ਸ਼ਰਾਪ ਮੁੱਕ ਜਾਵੇ। ਪਰ ਜਦੋਂ ਉਹ ਮਿੱਟੀ ਪਾ ਰਹੇ ਸਨ, ਪਾਣੀ ਵਿੱਚੋਂ ਭਾਰੀ ਗੜਗੜਾਹਟ ਦੀ ਆਵਾਜ਼ ਆਈ ਤੇ ਕੂਏ ਵਿੱਚੋਂ ਸੈਂਕੜਿਆਂ ਹੱਥ ਨਿਕਲ ਕੇ ਲੋਕਾਂ ਨੂੰ ਖਿੱਚਣ ਲੱਗੇ। ਉਸ ਦਿਨ ਤੋਂ ਬਾਅਦ ਉਹ ਕੂਆ ਹੀ ਗਾਇਬ ਹੋ ਗਿਆ। ਉਸ ਦੀ ਥਾਂ ਹੁਣ ਸੁੱਕੀ ਜ਼ਮੀਨ ਹੈ, ਪਰ ਅਜੇ ਵੀ ਜੋ ਵੀ ਉੱਥੇ ਰਾਤ ਨੂੰ ਲੰਘਦਾ ਹੈ, ਉਸ ਨੂੰ ਪੈਰਾਂ ਹੇਠਾਂ ਪਾਣੀ ਦੀਆਂ ਬੂੰਦਾਂ ਟਪਕਦੀਆਂ ਸੁਣਾਈ ਦਿੰਦੀਆਂ ਹਨ, ਜਿਵੇਂ ਕੋਈ ਅੰਦਰੋਂ ਉਡੀਕ ਕਰ ਰਿਹਾ ਹੋਵੇ। ਕਈ ਵਾਰ ਜਿਗਿਆਸਾ ਵੀ ਸਭ ਤੋਂ ਵੱਡਾ ਸ਼ਰਾਪ ਬਣ ਜਾਂਦੀ ਹੈ। ਕਈ ਦਰਵਾਜ਼ੇ ਬੰਦ ਹੀ ਰਹਿਣ ਚੰਗੇ ਹੁੰਦੇ ਹਨ, ਨਹੀਂ ਤਾਂ ਉਹ ਤੁਹਾਨੂੰ ਕਦੇ ਬੰਦ ਨਹੀਂ ਹੋਣ ਦਿੰਦੇ।